ਉਮੀਦਵਾਰ ਰਵਨੀਤ ਬਿੱਟੂ ਦਾ ਕਾਂਗਰਸ ਤੇ ਤੰਜ ਕੱਸਿਆ ਗਿਆ ਹੈ। ਕਾਂਗਰਸ ਨੂੰ ਨਹੀਂ ਮਿਲ ਰਿਹਾ ਹੈ ਲੁਧਿਆਣਾ ਦੇ ਵਿੱਚ ਉਮੀਦਵਾਰ। ਕਿਹਾ ਗਿਆ ਹੈ ਕਿ ਕਾਂਗਰਸ ਨੂੰ ਅਸੀਂ ਜਿਹੜਾ ਹੈ ਕੋਈ ਕੈਂਡੀਡੇਟ ਨਹੀਂ ਦਿੰਦੇ ਹਾਂ। ਬਿੱਟੂ ਨੇ ਕਿਹਾ, ਧੜਿਆਂ ਦੇ ਵਿੱਚ ਵੰਡੀ ਹੋਈ ਹੈ ਕਾਂਗਰਸ, ਬਾਜਵਾ, ਵੜਿੰਗ ਤੇ sidhu ਦੇ ਵੱਖਰੇ ਧੜੇ ਕਾਂਗਰਸ ਦੇ ਵਿੱਚ। ਤਾਂ ਹਾਈ ਕਮਾਨ ਕੋਈ ਦੱਸਦੇ ਕਿ ਕਾਂਗਰਸ ਦੇ ਵਿੱਚ ਹਾਈ ਕਮਾਨ ਨੇ ਵੀ ਕਈ ਹਾਈ ਕਮਾਨ ਵੀ ਜੁੜੇ ਨੇ, ਉਹ ਕਈ ਨੇ ਤੇ ਕਾਂਗਰਸ ਜਿਹੜਾ ਹੈ ਬਚਿਆ ਹੋਇਆ ਹੈ। ਬੀਜੇਪੀ ਉਮੀਦਵਾਰ ਰਵਨੀਤ ਬਿੱਟੂ ਦਾ ਜਿਹੜਾ ਹੈ ਤੰਜ ਕੱਸਿਆ ਗਿਆ ਹੈ ਉਹਨਾਂ ਦੇ ਵੱਲੋਂ ਕਾਂਗਰਸ ਦੇ ਉੱਪਰ। ਉਹਨਾਂ ਕਿਹਾ ਕਿ ਕਾਂਗਰਸ ਨੂੰ ਅਸੀਂ ਕੋਈ ਕੈਂਡੀਡੇਟ ਨਹੀਂ ਦਿੰਦੇ ਹਾਂ, ਧੜਿਆਂ ਦੇ ਵਿੱਚ ਵੰਡੀ ਹੋਈ ਹੈ ਕਾਂਗਰਸ, ਕਈ ਜੁੜੇ ਨੇ, ਹਾਈ ਕਮਾਨ ਵੀ ਨੇ ਕਾਂਗਰਸ ਦੇ ਵਿੱਚ ਤੇ ਬਾਜਵਾ, ਵੜਿੰਗ ਤੇ sidhu ਦੇ ਵੱਖਰੇ ਵੱਖਰੇ ਧੜੇ ਨੇ।
ਚੋਣ ਮੁਹਿੰਮ ਚਲਾਈ ਜਾ ਰਹੀ ਹੈ, ਕਿਸ ਤਰ੍ਹਾਂ ਦਾ?
ਸਭ ਤੋਂ ਪਹਿਲਾਂ ਸਭ ਤੋਂ ਪੁਰਾਣੇ ਵਰਕਰ, ਕਾਰੀਕਰਤਾ ਤੇ ਲੀਡਰ ਦੇਤਵਾਲ ਸਾਹਿਬ ਸਾਡੇ ਤਾਂ ਪ੍ਰੇਰਨਾ ਸਰੋਤ ਨੇ ਇਹ, ਕਿਉਂਕਿ 1995 ਤੋਂ ਲੈ ਕੇ ਹੁਣ ਤੱਕ ਬੀਜੇਪੀ ਦੀ ਵਾਗਡੋਰ ਵੱਖ-ਵੱਖ ਅਹੁਦਿਆਂ ਤੇ ਇਹਨਾਂ ਨੇ ਸਾਂਭੀ, ਚਾਹੇ ਪ੍ਰਧਾਨ ਰਹੇ, ਚਾਹੇ ਕਿਸਾਨ ਪੰਜਾਬ ਦੇ ਪ੍ਰਧਾਨ ਰਹੇ। ਉਦੋਂ ਬਾਅਦ ਇਸ ਵੇਲੇ ਵੀ ਵੱਡੇ ਅਹੁਦੇਦਾਰੀਆਂ ਜਿਹੜੀਆਂ ਉਹ ਨਿਭਾ ਰਹੇ ਆ। ਤੇ ਅੱਜ ਮਿਲਦੇ ਤਾਂ ਅਸੀਂ ਮੀਟਿੰਗਾਂ ਰੋਜ਼ ਹੀ ਕਰ ਰਹੇ ਸੀ, ਅੱਜ ਪਰ ਇਹਨਾਂ ਦੇ ਗ੍ਰਹਿ ਵਿਖੇ ਇਹਨਾਂ ਨੂੰ ਸਲਾਹ ਮਸ਼ਵਰਾ, ਇਹਨਾਂ ਨਾਲ ਸਤਿਕਾਰ ਇੱਕ ਉਹਦੇ ਕਾਰਨ ਉਰੇ ਅੱਜ ਪਹੁੰਚੇ ਸੀ। ਤੇ ਇਹਨਾਂ ਨੇ ਆਪਣੇ ਜਿਵੇਂ ਟਿੱਲੂ ਸਾਹਿਬ ਨੇ ਸਾਡੇ ਮੁੱਲਾਂਪੁਰ ਤੋਂ ਕਾਉਂਸਲਰ ਸਾਡੇ ਪ੍ਰਧਾਨ ਰਹੇ ਨੇ, ਸਾਡੇ ਮਹਿਲਾ ਦੇ ਖਾਸ ਤੌਰ ਤੇ ਪ੍ਰਧਾਨ, ਸਾਡੇ ਯੁਵਾ ਦੇ ਪ੍ਰਧਾਨ, ਸਾਡੇ ਵੱਖ-ਵੱਖ ਐਸਸੀ ਸੈੱਲ, ਹੋਰ ਡਿਪਾਰਟਮੈਂਟਾਂ ਦੇ ਸਾਡੇ ਪ੍ਰਧਾਨ ਸਾਹਿਬਾਨ ਸਾਰੇ ਪਹੁੰਚੇ ਹੋਏ ਨੇ, ਮੰਡਲਾਂ ਦੇ ਤੇ ਸਾਰੇ ਹੀ ਬੂਥਾਂ ਦੇ। ਤੇ ਕੁਛ ਅੱਗੇ ਅੱਗੇ ਦਿਨਾਂ 'ਚ ਅਸੀਂ ਹੁਣ ਰੋਜ਼ ਇਹ ਮੁਹਿੰਮ ਜਿਹੜੀ ਵਧਾਈ ਆ, ਤੇ ਤੁਸੀਂ ਦੇਖੋਗੇ ਵੀ ਲੋਕ ਇਸ ਵਾਰ ਇਹ ਗੱਲ ਸਮਝ ਰਹੇ ਆ। ਤੇ ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਬਿਲਕੁਲ ਜੇ ਕੋਈ ਪੰਜਾਬ ਦਾ ਕੋਈ ਭਲਾ ਕਰ ਸਕਦਾ, ਜੇ ਕੋਈ ਸਾਨੂੰ ਦੁਬਾਰਾ ਪੈਰਾਂ ਤੇ, ਜੋ ਹਾਲਾਤ ਬਣੇ ਹੋਏ ਅੱਜ ਕਰਜ਼ੇ 'ਚ ਡੁੱਬਿਆ ਏ ਪੰਜਾਬ, ਅੱਜ ਪੰਜਾਬ ਨਸ਼ੇ 'ਚ ਡੁੱਬਿਆ ਏ, ਬਈ ਮੈਂ ਤੁਹਾਡੇ ਮੂਹਰੇ ਖੜਾ। ਮੈਨੂੰ ਤਾਂ ਕਾਂਗਰਸ ਪਾਰਟੀ 'ਚ 3 ਵਾਰ ਮੈਂ ਮੈਂਬਰ ਪਾਰਲੀਮੈਂਟ ਬਣ ਗਿਆ, ਕੋਈ ਕਮੀ ਨਹੀਂ, ਪਰ ਕਰੀਏ ਕੀ? ਉੱਥੇ ਜਾ ਕੇ ਸਿਰਫ ਮੁਰਦਾਬਾਦ ਦੇ ਨਾਅਰੇ ਲਾ ਕੇ ਬਾਹਰ ਆ ਜਾਂਦੇ ਆ ਤੇ ਪੰਜਾਬ ਦੇ ਰੋਜ਼ ਸਮੱਸਿਆਵਾਂ ਵਧੀਆਂ ਜਾ ਰਹੀਆਂ, 5-5 ਫੁੱਟ ਪਾਣੀ ਥੱਲੇ ਜਾ ਰਿਹਾ, ਧਰਤੀ ਜ਼ਹਿਰੀਲੀ ਹੋਈ ਜਾ ਰਹੀ ਆ, ਨੌਜਵਾਨ ਬਾਹਰ ਜਾਈ ਜਾ ਰਹੇ ਆ। ਐਮਪੀ ਬਣ ਕੇ ਕਰਦੇ ਕੀ? ਸਭ ਤੋਂ ਵੱਡਾ ਫੈਸਲਾ ਮੈਨੂੰ ਇਸ ਕਰਕੇ ਲੈਣਾ ਪਿਆ ਏ। ਬਾਕੀ ਤਾਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਕਰਕੇ ਮੈਨੂੰ ਕੋਈ ਨਿੱਜੀ, ਜੇ ਮੈਂ ਗੱਲ ਕਰਾਂ, ਮੈਨੂੰ ਕਾਂਗਰਸ 'ਚ ਕਿਹੜੀ ਕੋਈ ਕਮੀ ਸੀ ਜੀ?
ਇਸ ਵਾਰ ਵੀ ਮੈਨੂੰ 9 ਦੇ 9 ਹਲਕਾ ਇੰਚਾਰਜਾਂ ਨੇ ਮੇਰੇ ਲਈ ਜਿਹੜੀ ਉਹ ਕੰਪੇਨ ਸ਼ੁਰੂ ਕਰਤੀ ਸੀ, ਪਰ ਮੈਂ ਐਮਪੀ ਬਣ ਕੇ ਕਰਾਂ ਕੀ? ਇੱਥੇ ਤਾਂ ਕਿਸਾਨਾਂ ਦਾ ਮਸਲੇ ਉਲਝੇ ਪਏ ਆ, ਇੱਥੇ ਮਜ਼ਦੂਰਾਂ ਦੇ ਉਲਝੇ ਪਏ ਆ, ਇੱਥੇ ਇੰਡਸਟਰੀ ਦੇ ਉਲਝੇ ਪਏ ਆ, ਇੱਥੇ ਐਮਐਸਐਮਈ ਵਾਲਿਆਂ ਦੇ ਉਲਝੇ ਪਏ ਆ, ਤੇ ਸਾਰਿਆਂ ਨੂੰ ਹੱਲ ਕਰਾਉਣ ਲਈ ਸਰਕਾਰ ਕੰਧ ਤੇ ਲਿਖਿਆ ਦੁਬਾਰਾ ਫੇਰ 5 ਸਾਲ ਲਈ ਮੋਦੀ ਸਾਹਿਬ ਦੀ ਬਣਨੀ ਆ। ਤੇ ਉਹਨਾਂ ਤੋਂ ਸਾਰੇ ਸੂਬੇ ਜਿਹੜੇ ਬਿਲਕੁਲ ਜਿਹਨੇ ਬਹੁਤ ਪਿੱਛੇ ਸੂਬੇ ਸੀ, ਉਹ ਸਾਤੋਂ ਅੱਗੇ ਨਹੀਂਗੇ, ਫਾਇਦਾ ਲੈ ਗਏ ਇਸ ਵੇਲੇ, ਕਿਉਂਕਿ ਕੋਈ ਕਮੀਓ ਨਹੀਂ ਹੈ ਦੇਸ਼ 'ਚ। ਦੇਸ਼ ਜਿਹੜਾ 5ਵੇਂ ਨੰਬਰ ਤੇ ਜਿਹੜਾ ਗੋਰੇ ਰਾਜ ਕਰਦੇ ਸੀ, ਉਹਨਾਂ ਤੋਂ ਅੱਗੇ ਨਹੀਂ ਗਿਆ। ਪੈਸਿਆਂ ਦੀ ਭਰਮਾਰ ਆ, ਉਹ ਲੈ ਕੇ ਆਉਣੀ ਕਿ ਨਹੀਂ ਲੈ ਕੇ ਆਉਣੀ? ਉਰੇ ਸਭ ਕੁਝ ਕਿਸਾਨਾਂ ਦਾ ਅਸੀਂ ਗੋਲੀਆਂ ਜਾਂ ਡੰਡੇ ਜਾਂ ਅਸੀਂ ਝੰਡੀਆਂ ਹੀ ਦਿਖਾਈ ਜਾਣੀਆਂ। ਉਹ ਮੂਹਰੇ ਲੱਗ ਕੇ ਕਿਸ ਤਰੀਕੇ ਨਾਲ ਕਿਸਾਨਾਂ ਦਾ ਹਰ ਹੱਲ ਮਸਲਾ ਹੱਲ ਹੋਵੇ, ਉਹ ਮੂਹਰੇ ਬੈਠਾਂਗੇ, ਮੂਹਰੇ ਗੋਲੀਆਂ ਵੀ ਖਾਵਾਂਗੇ, ਡੰਡੇ ਵੀ ਖਾਵਾਂਗੇ। ਤੇ।